1 ਨਵੰਬਰ ਤੋਂ ਕਈ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਨੇ, ਜਿਸ ਕਰਕੇ ਕਈ ਚੀਜ਼ਾਂ ਦੀਆਂ ਕੀਮਤਾਂ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲ ਸਕਦਾ ਹੈ। ਜੀ ਬਿਲਕੁਲ, ਇੱਥੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਅਕਤੂਬਰ ਮਹੀਨਾ ਖਤਮ ਹੋਣ ਤੋਂ ਬਾਅਦ ਜਲਦ ਹੀ 1 ਨਵੰਬਰ ਤੋਂ ਦੇਸ਼ ਵਿੱਚ ਕਈ ਨਵੇਂ ਨਿਯਮ ਲਾਗੂ ਕੀਤੇ ਜਾਣਗੇ, ਜਿਨ੍ਹਾਂ ਦਾ ਸਿੱਧਾ ਸਿੱਧਾ ਅਸਰ ਆਮ ਆਦਮੀ ਦੀ ਜੇਬ ਦੇ ਉੱਪਰ ਪਵੇਗਾ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਹਨਾਂ ਬਦਲਾਵਾਂ ਦੇ ਵਿੱਚ ਗੈਸ ਸਿਲੰਡਰ ਆਦਿ ਦੀਆਂ ਕੀਮਤਾਂ ਦੇ ਵਿੱਚ ਵੀ ਫਰਕ ਦੇਖਿਆ ਜਾ ਸਕਦਾ ਹੈ। ਉੱਥੇ ਨਾਲ ਹੀ ਨਾਲ credit cards, mutual fund, telecom ਦੀਆਂ ਸੇਵਾਵਾਂ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਸ਼ਾਮਿਲ ਨੇ। ਹੁਣ ਇਹ ਸਵਾਲ ਉੱਠਦਾ ਹੈ ਕਿ ਆਖਿਰ ਇਹ ਬਦਲਾਵ ਹੋਣਗੇ ਕੀ? ਸਭ ਤੋਂ ਪਹਿਲਾਂ ਬੈਂਕਾਂ ਦੀਆਂ ਛੁੱਟੀਆਂ ਦੇ ਵਿੱਚ ਵੱਡਾ ਬਦਲਾਵ ਦੇਖਣ ਨੂੰ ਆ ਸਕਦਾ ਹੈ। ਜਿਵੇਂ ਕਿ ਅਸੀਂ ਦੇਖਿਆ ਕਿ ਅਕਤੂਬਰ ਮਹੀਨੇ ਦੇ ਵਿੱਚ ਬਹੁਤ ਸਾਰੀਆਂ ਬੈਂਕ ਹੌਲੀਡੇਜ਼ ਆਈਆਂ, ਇਸੇ ਤਰੀਕੇ ਬੈਂਕਾਂ ਦੀਆਂ ਛੁੱਟੀਆਂ ਦੀ ਵੀ ਇੱਕ ਨਵੀਂ ਲਿਸਟ ਜਿਹੜੀ ਹੈ ਜਾਰੀ ਕੀਤੀ ਜਾਏਗੀ, ਜਿਸ ਦੇ ਤਹਿਤ ਕੇਵਲ ਨਵੰਬਰ 2025 ਵਿੱਚ ਹੀ ਬੈਂਕ ਕਰੀਬ 13 ਦਿਨਾਂ ਦੇ ਲਈ ਬੰਦ ਰਹਿਣਗੇ। ਜਦੋਂ ਅਸੀਂ ਬੈਂਕ ਦੇ ਵਿੱਚ ਅਕਾਊਂਟ ਖੋਲ੍ਹਣ ਦੀ ਗੱਲ ਕਰਦੇ ਹਾਂ ਤਾਂ ਸੇਵਿੰਗ ਅਕਾਊਂਟਸ ਦੇ ਵਿੱਚ ਹੁਣ ਵੱਧ ਤੋਂ ਵੱਧ 4 ਲੋਕਾਂ ਨੂੰ ਨਾਮਜ਼ਦ ਕੀਤਾ ਜਾ ਸਕਦਾ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਨਾਮਜ਼ਦ ਵਿਅਕਤੀ 100% ਅਧਿਕਾਰ ਰੱਖਣ ਵਾਲੇ ਹੋਣੇ ਚਾਹੀਦੇ ਨੇ। ਜੇਕਰ ਅਸੀਂ ਆਮ ਜਨਜੀਵਨ ਦੀ ਗੱਲ ਕਰਦੇ ਹਾਂ ਤੇ ਗੈਸ ਸਿਲੰਡਰ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਆਮ ਵਰਤੋਂ ਹੋਣ ਵਾਲੀ ਚੀਜ਼ ਹੈ ਤੇ ਇਸ ਦੇ ਵਿੱਚ ਵੀ ਬਹੁਤ ਵੱਡੇ ਬਦਲਾਅ ਕੀਤੇ ਜਾ ਸਕਦੇ ਨੇ। ਜਦੋਂ ਅਸੀਂ ਗੱਲ ਕਰਦੇ ਹਾਂ LPG gases ਦੀ, ਤੇ ਖੁਸ਼ੀ ਵਾਲੀ ਗੱਲ ਇਹ ਹੈ ਕਿ ਘਰੇਲੂ ਸਿਲੰਡਰਾਂ ਦੀਆਂ ਜਿਹੜੀਆਂ ਕੀਮਤਾਂ ਨੇ, ਉਹ 1 ਨਵੰਬਰ ਤੋਂ ਉਹਨਾਂ ਦੇ ਵਿੱਚ ਗਿਰਾਵਟ ਦੇਖੀ ਜਾ ਸਕਦੀ ਹੈ ਤੇ ਲੇਕਿਨ ਨਾਲ ਦੇ ਨਾਲ ਦੂਸਰੇ ਪਾਸੇ ਵਪਾਰਕ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਤੇਜ਼ੀ ਨਜ਼ਰ ਆ ਸਕਦੀ ਹੈ। ਇਸ ਤੋਂ ਇਲਾਵਾ ਜੇ ਗੱਲ ਕਰਦੇ ਹਾਂ CNG ਅਤੇ PNG ਗੈਸਾਂ ਦੀ, ਤੇ ਇਹਨਾਂ ਦੀਆਂ ਕੀਮਤਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਬਦਲਾਅ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ, ਜਿਸ ਦਾ ਖਪਤਕਾਰਾਂ ਦੇ ਉੱਪਰ ਪੂਰਾ ਪ੍ਰਭਾਵ ਪਵੇਗਾ। ਤੇ ਜੇਕਰ ਅਸੀਂ ਗੱਲ ਹੁਣ ਮਿਊਚੁਅਲ ਫੰਡਸ ਦੀ ਕਰਦੇ ਹਾਂ ਤੇ ਮਿਊਚੁਅਲ ਫੰਡਸ ਕੰਪਨੀਆਂ ਲਈ ਵੀ ਨਵੇਂ ਨਿਯਮ ਲਾਗੂ ਕੀਤੇ ਗਏ ਨੇ। EMI ਯਾਨੀ ਕਿ ਸੰਪਤੀ ਪ੍ਰਬੰਧਨ ਕੰਪਨੀਆਂ ਹੁਣ ਜੇਕਰ ਕਿਸੇ ਨਾਮਜ਼ਦ ਵਿਅਕਤੀ ਜਾਂ ਫਿਰ ਰਿਸ਼ਤੇਦਾਰ ਰਾਹੀਂ 15 ਲੱਖ ਰੁਪਏ ਤੋਂ ਵੱਧ ਕਿਸੇ ਵੀ ਕਿਸਮ ਦਾ ਲੈਣ ਦੇਣ ਕਰਦੇ ਨੇ, ਤਾਂ ਉਸ ਦੀ ਰਿਪੋਰਟ ਸਿੱਧੇ ਤੌਰ ਤੇ ਕੰਪਲਾਈਂਸ ਆਫੀਸਰ ਯਾਨੀ ਕਿ ਪਾਲਣਾ ਅਧਿਕਾਰੀਆਂ ਨੂੰ ਦੇਣੀ ਪਏਗੀ। ਇੱਥੇ ਤੁਹਾਨੂੰ ਦੱਸ ਦਈਏ ਕਿ ਨਿਵੇਸ਼ਕਾਂ ਦੀ ਰੱਖਿਆ ਅਤੇ ਪਾਰਦਰਸ਼ਤਾ ਨੂੰ ਯਕੀਨੀ ਬਣਾਉਣ ਦੇ ਲਈ ਇਹ ਕਦਮ ਚੁੱਕਿਆ ਗਿਆ ਹੈ। ਤੁਹਾਡੀ ਜਾਣਕਾਰੀ ਲਈ ਵੀ ਦੱਸਣਾ ਚਾਹਾਂਗੇ ਕਿ SBI credit cards ਤੇ ਹੁਣ ਕੁਝ ਨਵੇਂ ਖਰਚੇ ਹੋਣਗੇ। ਅਸੁਰੱਖਿਅਤ ਕ੍ਰੈਡਿਟ ਕਾਰਡਸ ਉੱਪਰ 3.75% ਚਾਰਜ ਕੀਤਾ ਜਾਵੇਗਾ। ਇਸ ਦੇ ਨਾਲ ਨਾਲ ਕ੍ਰੈਡਿਟ ਕਾਰਡ, ਚੈੱਕ ਅਤੇ ਮੋਬੀਕਵਿਕ ਵਰਗੇ ਥਰਡ ਪਾਰਟੀ ਐਪਲੀਕੇਸ਼ਨਸ ਦੇ ਰਾਹੀਂ ਕੀਤੇ ਗਏ ਭੁਗਤਾਨ ਤੇ 1% ਫੀਸ ਲਾਗੂ ਕੀਤੀ ਜਾਵੇਗੀ। ਹਾਲਾਂਕਿ ਇਹ ਫੀਸ ਸਕੂਲ, ਕਾਲਜ ਜਾਂ ਫਿਰ ਯੂਨੀਵਰਸਿਟੀ ਦੇ ਅਧਿਕਾਰਤ ਵੈਬਸਾਈਟ ਜਾਂ POS ਮਸ਼ੀਨਾਂ ਰਾਹੀਂ ਕੀਤੇ ਭੁਗਤਾਨ ਤੇ ਬਿਲਕੁਲ ਵੀ ਲਾਗੂ ਨਹੀਂ ਹੋਵੇਗੀ। ਜੇਕਰ ਹੁਣ ਤੁਸੀਂ 1000 ਰੁਪਏ ਤੋਂ ਵੱਧ ਵਾਲੇ ਵਾਲਟ ਲੋਡ ਲੈਣ ਦੇਣ ਕਰਦੇ ਹੋ ਤਾਂ 1% ਫੀਸ ਲੱਗੇਗੀ। ਇੱਥੇ ਇਹ ਵੀ ਦੱਸਣਯੋਗ ਹੈ ਕਿ SBI card check ਭੁਗਤਾਨ ਤੇ 200 ਰੁਪਏ ਫੀਸ ਵਜੋਂ ਲੈਂਦਾ ਸੀ। ਸੋ ਇਹ ਸਾਰੇ ਬਦਲਾਵ 1 ਨਵੰਬਰ ਤੋਂ ਜਨਤਕ ਹੋ ਜਾਣਗੇ ਔਰ ਸਾਨੂੰ ਸਭ ਨੂੰ ਪਤਾ ਚੱਲੇਗਾ ਕਿ ਕਿਹੜੇ-ਕਿਹੜੇ ਬਦਲਾਵ ਕਿਸ ਤਰੀਕੇ ਦੇ ਨਾਲ ਸਾਡੇ ਲਈ ਫਾਇਦੇਮੰਦ ਨੇ ਤੇ ਇਹਨਾਂ ਸਾਰੇ ਬਦਲਾਵਾਂ ਦੇ ਆਧਾਰ ਤੇ ਹੀ ਸਾਨੂੰ ਆਪਣੀਆਂ ਅਗਲੀਆਂ ਕਾਰਵਾਈਆਂ ਕਰਨੀਆਂ ਪੈਣਗੀਆਂ।